ਹਰਿਆਣੇ ਦੀ ਧਰਤੀ ਤੇ ਪੈਂਦੀ ਏ ਇੱਕ ਸਥਾਨ, ਮੈਂ ਨਾਂ ਨਹੀਂ ਵਿੱਚ ਪਾਵਾਂਗਾ, ਕੋਸ਼ਿਸ਼ ਕਰਾਂਗਾ ਕਿ ਦੂਰੋਂ ਹੀ ਘੁਮਾਇਆ ਜਾਵੇ ਕਿ ਕਿਉਂਕਿ ਇਹਨੂੰ ਆਪਾਂ ਕੋਈ ਐਡ ਤੇ ਬਣਾਉਣਾ ਨਹੀਂ ਹੁੰਦਾ। ਅੱਜ ਇੱਧਰ ਰੁਕੇ ਸੀ ਤੇ ਸੋਚਿਆ ਕੁਛ ਇੱਥੋਂ ਖਾ ਪੀ ਕੇ ਜਾਂ ਇਸ ਇਲਾਕੇ ਨੂੰ ਵੇਖ ਕੇ ਜਾਈਏ, ਇੱਥੋਂ ਦਾ ਕਿਵੇਂ ਦਾ ਖਾਣਾ ਆ, ਕਿਵੇਂ ਦੀ ਇੱਥੇ ਸਹੂਲਤਾਂ ਨੇ। ਤੇ ਕਾਫੀ ਬੱਚੇ ਜਿਹੜੇ ਨੇ ਇੱਥੇ ਸੈਲੀਬ੍ਰੇਟ ਕਰ ਰਹੇ ਨੇ ਬੜੇ ਮਜ਼ੇ ਨਾਲ। ਅਨਮੋਲਜੀਤ ਸਿੰਘ, ਅਨਮੋਲਦੀਪ, ਕਵਲਜੀਤ, ਅਸੀਂ ਸਾਰੇ ਫਿਰ ਇੱਧਰ ਉਸ ਖਾਣ ਪੀਣ ਵਾਲੀ ਅਵਸਥਾ ਵੱਲ ਵੱਧ ਰਹੇ ਹਾਂ। ਜਦੋਂ ਵੀ ਸਫ਼ਰ 'ਤੇ ਜਾਓ ਤੇ ਵਧੀਆ ਲੱਗਦਾ ਜੀ, ਫਿਰ ਕਈ ਵਾਰ ਦਿਲ ਕਰਦਾ ਹੀ ਕੁਛ ਨਾ ਕੁਛ ਖਾਧਾ ਪੀਤਾ ਜਾਵੇ। ਤੇ ਰੁਕਣ ਦਾ ਕਾਰਨ ਇਹ ਸੀ ਕਿ ਇੱਥੇ ਇੱਕ ਪੰਜਾਬੀ ਸ਼ਬਦ ਲਿਖਿਆ ਸੀ, ਪੰਜਾਬੀ ਸ਼ਬਦ ਜਿਵੇਂ ਤੁਸੀਂ ਵੇਖ ਸਕਦੇ ਹੋ, ਤੇ ਇਸ ਕਰਕੇ ਪੰਜਾਬੀ ਸ਼ਬਦ ਨੂੰ ਪਹਿਲ ਦਿੰਦਿਆਂ ਹੋਇਆਂ ਅਸੀਂ ਇਸ ਚੀਜ਼ ਵੱਲ ਆਏ ਹਾਂ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਆ ਤੇ ਪੰਜਾਬੀ ਨਾਲ ਸਾਨੂੰ ਬਹੁਤ ਪਿਆਰ ਆ ਤੇ ਸਾਨੂੰ ਹੋਣਾ ਵੀ ਚਾਹੀਦਾ, ਫਖਰ ਵੀ ਹੋਣਾ ਚਾਹੀਦਾ। ਇੱਥੇ ਵੀ ਰੰਗੋਲੀ ਪ੍ਰੋਗਰਾਮ ਚੱਲ ਰਿਹਾ ਸੀ, ਨਾਲ ਨਾਲ ਆਪਣੇ ਤਰੀਕੇ ਨਾਲ ਲੋਕ ਨੱਚ ਰਹੇ ਨੇ, ਆਨੰਦ ਮਾਣ ਰਹੇ ਨੇ। ਅਨਮੋਲਦੀਪ ਤੇ ਕਵਲਜੀਤ ਵੀ ਇੱਥੋਂ ਦੇ ਨਜ਼ਾਰਿਆਂ ਦਾ ਲੁਤਫ ਲੈ ਰਹੇ ਨੇ। ਸਾਹਮਣੇ ਫੁਹਾਰੇ ਚੱਲ ਰਹੇ ਨੇ ਤੇ ਕਾਫੀ ਕੁਝ ਚੀਜ਼ਾਂ ਦੇਖਣ ਯੋਗ, ਮਾਣਨ ਯੋਗ ਨੇ। ਮਤਲਬ ਆਪਾਂ ਨੂੰ ਜਦੋਂ ਅਸੀਂ ਇਹਨਾਂ ਥਾਵਾਂ ਤੇ ਆਉਂਦੇ, ਕਿ ਆਉਣ ਦਾ ਮਕਸਦ ਹੁੰਦਾ ਕਿ ਸਾਡੇ ਬੱਚਿਆਂ ਦੇ ਵਿੱਚ ਇੱਕ ਆਤਮ ਵਿਸ਼ਵਾਸ ਵਧੇ, ਉਹਨਾਂ 'ਚ ਕੌਨਫੀਡੈਂਸ ਵਧੇ, ਤਾਂ ਕਿ ਉਹ ਜ਼ਿੰਦਗੀ ਦੇ ਹਰ ਪਹਿਲੂ ਨੂੰ ਬੜੇ ਆਰਾਮ ਨਾਲ ਵੇਖ ਸਕਣ। ਤੇ ਇੱਥੇ ਵੱਡੇ ਵੱਡੇ ਮੰਜੇ ਵੀ ਡਿੱਠੇ ਹੋਏ ਨੇ ਤਾਊਆਂ ਵਾਲੇ, ਜੋ ਹਰਿਆਣੇ ਦੀ ਧਰਤੀ ਤੇ ਇਹ ਇੱਕ ਵਧੀਆ ਜਿਹਾ ਇੱਕ ਖਾਣ ਪੀਣ ਦਾ ਸਥਾਨ ਹੈ, ਜਿੱਥੇ ਸਾਨੂੰ ਰੁਕ ਕੇ ਵਧੀਆ ਲੱਗਿਆ। ਮੈਂ ਤੁਹਾਡਾ ਆਪਣਾ principal Bachittar Singh Tarsikka.